ਕਿੰਨੇ ਕੁ ਦਿਨ ਲੈ ਜੂਗੀ?
ਦਿਨ ਤਾਂ ਬਾਈ ਕਰਮਾਂ ਵਾਲੀ ਲੈ ਜੂਗੇ।
ਦੇ ਦਿਨ ਬਾਕੀ ਨੇ। ਇਹ ਆ ਦੇ, ਚੱਲ ਵੀ।
ਇਹਦਾ ਰੇਟ ਬਾਈ ਮੁੱਲ ਤਾਂ ਪਚਾਸੀ ਹਜ਼ਾਰ ਕਰਦੇ ਆ, ਅੱਸੀ ਹਜ਼ਾਰ ਦੀ ਹਾਂ ਜਾਂ ਨਾ ਹੀ ਆ ਬਸ।
ਅੱਸੀ ਹਜ਼ਾਰ ਦੀ ਹਾਂ ਜਾਂ ਨਾ, ਤਸੱਲੀ ਕਰਕੇ
ਹਾਂ ਹਾਂ, ਆਨਲਾਈਨ ਮੰਗਾਉਣੀ ਚਾਹੁੰਦਾ ਆਨਲਾਈਨ ਵੀ ਦੇ ਦਾਂਗੇ ਆਪਾਂ ਪੂਰੀ ਤਸੱਲੀ ਨਾਲ ਬਾਈ।
ਪੂਰੀ ਤਸੱਲੀ ਨਾ, ਉਹ ਤਸੱਲੀ।
ਬੱਚੀਆਂ ਵੀ ਹੁੰਦੀਆਂ ਆਪਣੇ ਕੋਲੇ ਹਿੱਪੋ ਬਾਈ, ਸੱਠ ਕਰਾ ਲਓ, ਆਪਾਂ ਵਾ ਪਚਵੰਜਾ ਹਜ਼ਾਰ ਦੀ ਦੇਣੀ ਹੈ।
ਪਚਵੰਜਾ। ਲੈ ਵੀ ਮਿੱਤਰੋ, ਅੱਜ ਆਪਾਂ ਪਹੁੰਚੇ ਸੀ ਬਾਈ ਗੋਪੀ ਕੋਲੇ, ਪਿੰਡ ਪਿੱਥੋ ਤੇ ਜ਼ਿਲ੍ਹਾ ਬਠਿੰਡਾ ਤੇ ਨੇੜੇ ਰਹਿ ਜਾਂਦਾ ਰਾਮਪੁਰਾ। ਤੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਤੇ ਗੋਪੀ ਕਿਵੇਂ ਆ, ਅੱਜ ਕਿੰਨੇ ਨਾਗ ਆ ਜਿਹੜੇ ਆਪਾਂ ਦਿਖਾਵਾਂਗੇ?
ਅੱਜ ਬਾਈ ਤਿੰਨ ਗਾਈਆਂ ਗੀਆਂ, ਦੋ ਗੱਭਣਾ, ਇੱਕ ਬੈੜ ਹੁਣੀ ਸੂਈ ਆ ਤੇ ਇੱਕ ਝੋਟੀ ਆ ਬਹੁਤ ਚੰਗੀ।
ਠੀਕ ਆ ਬਾਈ, ਤੇ ਆਪਾਂ ਪਿੰਡ ਦਾ ਵੇਰਵਾ ਦੱਸ ਦੇ ਮਾੜਾ ਜਿਹਾ।
ਹਾਂ, ਚਾਰ ਨਾਗਾ। ਪਿੰਡ ਪਿੱਥੋਂ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਬਾਈ।
ਠੀਕ ਹੈ, ਤੇ ਠੀਕ ਹੈ ਗੋਪੀ, ਜਿਵੇਂ ਇਹਦੀ ਪਹਿਲੇ ਨੰਬਰ ਵਾਲੀ ਜਿਵੇਂ ਆ ਆਪਣੀ ਗਾਂ ਆ ਗਈ ਹੈ ਨਾ, ਇਹਦੀ ਕੀ ਡਿਟੇਲ ਹੈ?
ਹਾਂ, ਦਾਣਾ ਮੰਡੀ ਦੇ ਕੋਲੇ ਆਪਣਾ ਘਰ ਆ। ਹਾਂ ਹਾਂ ਬਾਈ, ਇਹ ਬਾਈ ਤੀਜਾ ਸੂਆ ਸੂੰਦੀ ਆ।
ਠੀਕ ਹੈ, ਤੀਜਾ ਸੂਆ ਸੂੰਦੀ ਹੈ।
ਹਾਂ ਹਾਂ,
ਕਿੰਨੇ ਕੁ ਦਿਨ ਲੈ ਜੂਗੀ?
ਦਿਨ ਤਾਂ ਬਾਈ ਕਰਮਾਂ ਵਾਲੀ ਲੈ ਜੂਗੇ ਬਾਰਾਂ ਤੇਰਾਂ ਦਿਨ ਬਾਈ।
ਬਾਰਾਂ ਤੇਰਾਂ ਦਿਨ ਲੈ ਜੂਗੀ।
ਹਾਂ,
ਮਿੱਤਰੋ, ਤੁਸੀਂ ਬਾਡੀ ਬਣਤਰ ਦੀ ਤੇ ਫੇਸ ਦੀ ਕੁਆਲਿਟੀ ਜਿਹੜੀ ਉਹ ਕੰਨਾਂ ਕੋਨਾਂ ਦੀ ਤੁਸੀਂ ਚੈੱਕ ਕਰ ਲਓ ਇੱਕ ਵਾਰੀ। ਆਪਾਂ ਨਾ ਜਿਹੜਾ ਇਹਦਾ ਲੇਵਾ ਬਈ ਇਧਰ ਨੂੰ ਲੈ ਜਾ, ਲੰਮੀ ਉਧਰ ਨੂੰ ਲੈ ਜਾ ਗਾਹਾਂ ਨੂੰ, ਤੇ ਉਹ ਇੱਕ ਵਾਰੀ ਫੇਰ ਦਿਖਾ ਦਈਏ। ਆ ਤੁਸੀਂ ਦੇਖ ਸਕਦੇ ਹੋ।
ਪਤਾ ਕੀ ਵਾ ਯਾਰ।
ਅੱਛਾ ਨਹੀਂ, ਜਿਵੇਂ
ਹਾਂ, ਨਾਰਮਲ ਖੁਰਾਕ ਤੇ ਪੱਚੀ ਕਿਲੋ ਦੁੱਧ ਦੇਈ ਜਾਊ ਬਾਈ ਇਹ।
ਪੱਚੀ ਕਿਲੋ ਦੁੱਧ ਦੇਈ ਜਾਊਗੀ।
ਹਾਂ, ਨਾਰਮਲ ਖੁਰਾਕ ਤੇ
ਠੀਕ ਹੈ, ਇਹਦਾ ਰੇਟ ਜਮਾ ਹਾਂ ਨਾਲ ਵਾਲਾ ਕੀ ਰਹੂਗਾ?
ਇੱਕੋ ਹੀ ਬਾਈ ਇਹਦਾ ਜਮਾ ਹਾਂ ਨਾ ਬਾਈ ਪਚਾਸੀ ਹਜ਼ਾਰ ਦੀ ਦੇਣੀ ਹੈ ਇਹ ਬਸ।
ਹਾਂ, ਪਚਾਸੀ ਹਜ਼ਾਰ ਦੀ।
ਹਾਂ,
ਠੀਕ ਆ, ਤੇ ਆ ਜਾ ਅਗਲਾ ਨਗ ਵੀ ਖੋਲ ਲਿਆ ਕਰ। ਲੈ ਵੀ ਮਿੱਤਰੋ ਹਨਾ, ਦੂਜੇ ਨੰਬਰ ਤੇ ਆ ਗਈ ਮੱਝ ਬਾਈ ਦੀ, ਤੇ ਇਹ ਮੱਝ ਦੀ ਬਾਈ ਡਿਟੇਲ ਦੱਸ ਕਰਾਂ।
ਦੂਜਾ ਸੂਆ ਝੋਟੀ ਆ ਬਾਈ, ਛੇ ਦੰਦ ਆ ਹਜੇ।
ਠੀਕ ਹੈ, ਛੇ ਦੰਦ, ਤੇ ਕਿੰਨਾ ਕੁ ਦੁੱਧ ਪਾ ਦੂਗੀ?
ਹਾਂ ਹਾਂ, ਤੇ ਦੁੱਧ ਬਾਈ ਬਾਰਾਂ ਤੇਰਾਂ ਕਿਲੋ ਖੁੱਲਾ ਪਾ ਦੂਗੀ।
ਬਾਰਾਂ ਕਿਲੋ ਹਨਾ। ਠੀਕ ਹੈ ਗੱਲ ਤੇਰੀ।
ਹਾਂ, ਖੁੱਲਾ ਬਾਈ। ਤੇ ਦਿਨ ਪਏ ਆ ਇਹਦੇ ਬਾਈ ਛੇ ਤੋਂ ਸੱਤ ਦਿਨ ਪਏ ਆ ਹਜੇ।
ਤੇ ਕਿੰਨੇ ਕੁ ਦਿਨ ਬਾਕੀ ਹੈ? ਛੇ ਤੋਂ ਸੱਤ ਦਿਨ ਬਾਕੀ ਨੇ।
ਹਾਂ
ਠੀਕ ਹੈ, ਹਜੇ ਤਾਂ ਲੇਵਾ ਪੂਰਾ ਬਣਾਉਣਾ ਹਨਾ।
ਹਾਂ, ਸਟਾਰਟਿੰਗ ਬਾਈ ਬਣਾਉਣੀ ਸਟਾਰਟ ਹੀ ਹੋਈ ਆ ਹਜੇ ਤਾਂ।
ਠੀਕ ਹੈ, ਲੈ ਵੀ ਰੇਟ ਵੀ ਪੁੱਛਾਂਗੇ ਮਾੜਾ ਜੀ, ਪਹਿਲਾਂ ਤੋਰ ਕੇ ਦਿਖਾ ਦਈਏ।
ਹਾਂ,
ਤੁਸੀਂ ਇਹ ਦੇਖ ਸਕਦੇ ਹੋ ਹਨਾ, ਜਿਹੜਾ ਲੇਵਾ ਕਰਮ ਵਾਲੀ।
ਬਹੁਤ ਲਾਉਂਦੀ ਹੈ ਜਮਾ
ਠੀਕ ਹੈ, ਖੁੱਲਾ ਤਿਆਰ ਕਰੂ।
ਲਈ ਵੀ। ਹਾਂ,
ਇਹ ਆ ਚੈੱਕ ਕਰ ਲਓ, ਲੇਵੇ ਪੱਖੋਂ ਤੁਸੀਂ ਦੇਖ ਸਕਦੇ ਹੋ, ਲੇਵੇ ਦੀ ਹੈਗੀ ਸਾਫ ਸੁਥਰੀ, ਸਿੰਗ ਵੀ ਸੋਹਣਾ ਹਨਾ, ਜ਼ਰੂਰ ਖੁੱਲਾ ਖੁੱਲਾ ਦਾ ਜ਼ਰੂਰ ਮੁੜਦਾ ਪਰ ਕੁੰਡਾ ਮੁੜਦਾ।
ਝੋਟੀ ਆ ਬਾਈ, ਦੂਜਾ ਸੂਆ। ਹਾਂ,
ਤੇ ਗੋਪੀ ਇਹਦਾ ਰੇਟ ਕਿੰਨਾ ਰਹੂ ਜਮਾ?
ਇਹਦਾ ਰੇਟ ਬਾਈ ਮੁੱਲ ਤਾਂ ਪਚਾਸੀ ਹਜ਼ਾਰ ਕਰਦੇ ਆ, ਅੱਸੀ ਹਜ਼ਾਰ ਦੀ ਹਾਂ ਜਾਂ ਨਾ ਹੀ ਆ ਬਸ।
ਅੱਸੀ ਹਜ਼ਾਰ ਦੀ ਹਾਂ ਜਾਂ ਨਾ, ਰੇਟ ਤੇਰਾ ਭਾਈ ਓਕੇ ਆ ਜਮਾ।
ਹਾਂ ਹਾਂ ਬਾਈ, ਹਾਂ ਰੇਟ ਆਪਾਂ ਬਾਈ ਉਹੋ ਜਿਹੇ ਰੇਟ ਕਰਦੇ ਨਹੀਂ ਨਾ ਹੁੰਦੇ, ਆਪਾਂ ਉਹੀ ਰੇਟ ਦੱਸਦੇ ਹੁੰਦੇ ਆ।
ਲੈ ਜਾ ਕਰ ਇਹਨੂੰ ਬੰਨ ਦੇ।
ਨਾਲੇ ਗਾਈਆਂ ਵਰਗੀ ਆ ਬਾਈ, ਜਿਵੇਂ ਮਰਜ਼ੀ ਲੈ।
ਠੀਕ ਹੈ, ਲੈ ਗੱਲ ਪੱਕੀ ਹੈ, ਲੈ ਜਾ ਕਰ ਇੱਧਰ ਨੂੰ ਹੋਰ ਦਿਖਾ ਦੇ ਤੋਰ ਕੇ ਦਰਸ਼ਕਾਂ ਨੂੰ। ਆ ਤੁਸੀਂ ਦੇਖ ਸਕਦੇ ਹੋ ਹਨਾ, ਲੇਵੇ ਪੱਖੋਂ ਤੁਸੀਂ ਚੈੱਕ ਕਰ ਲਓ ਮਿੱਤਰੋ, ਹਜੇ ਝੋਟੀ ਦੇ ਦਿਨ ਬਾਕੀ ਨੇ। ਇਹ ਆ ਦੇ, ਚੱਲ ਵੀ ਲੈ ਜਾ ਕਰਾਂ। ਲੈ ਵੀ ਤੀਜੇ ਨੰਬਰ ਤੇ ਆ ਗਈ ਇੱਕ, ਜਿਹੜੀ ਆਪਾਂ ਕਹਿ ਸਕਦੇ ਹਾਂ ਦੋਗਲੇ ਪੰਜ ਚ ਪੈਂਦੀ ਹੈਗੀ ਬਹਿੜ ਇਹ, ਤੇ ਇਹਦੀ ਡਿਟੇਲ ਲੈ ਕੇ ਦਿੰਨੇ ਆ। ਬਾਈ ਗੋਪੀ, ਜਿਵੇਂ ਇਹਦੀ ਕੀ ਗੱਲ ਕਰਕੇ ਵੀ ਆਪਾਂ ਦੂਜਾ ਸੂਆ, ਛੇ ਦੰਦ, ਕਿੰਨੇ ਦਿਨ ਬਾਕੀ ਹੈ ਬਾਈ?
ਇਹ ਦੂਜਾ ਸੂਆ ਬਾਈ, ਇਹ ਵੀ ਛੇ ਦੰਦ ਦਾ ਮੂੰਹ। ਹਾਂ, ਇਹਦੇ ਦਿਨ ਪਏ ਆ ਬਾਈ ਅੱਠ ਤੋਂ ਨੌ ਦਿਨ।
ਅੱਠ ਤੋਂ ਨੌ ਦਿਨ ਬਾਕੀ।
ਨੌ ਦਿਨ, ਹਾਂ।
ਕਿੰਨਾ ਕੁ ਦੁੱਧ ਪਾ ਦੂ?
ਇਹ ਅਠਾਰਾਂ ਉੱਨੀ ਕਿਲੋ ਦੁੱਧ ਦਿੰਦੀ ਆ ਬਾਈ। ਪਹਿਲੇ ਸੂਏ ਅਠਾਰਾਂ ਕਿਲੋ ਦੁੱਧ ਦਿੱਤਾ ਵਾ, ਐਤਕੀ ਬਸ ਵੀਹ ਮੰਨ ਲਓ, ਪੰਦਰਾਂ ਤੋਂ ਬਾਹਰ ਬਾਹਰ ਹੀ ਚੱਲਦੀ ਆ।
ਵੀ? ਠੀਕ ਹੈ।
ਹਾਂ,
ਤੇ ਇਹਦਾ ਰੇਟ ਕਿੰਨਾ ਰੂ? ਹਾਂ ਨਾ
ਇਹਦਾ ਰੇਟ ਪਚਵੰਜਾ ਹਜ਼ਾਰ ਰੁਪਏ, ਹਾਂ ਜਾਂ ਨਾ ਹੀ ਆ ਬਸ।
ਪਚਵੰਜਾ ਹਜ਼ਾਰ।
ਹਾਂ, ਤੇ ਨਾਲੇ ਬਾਈ ਹੈ ਇੰਨੀ ਸੀਲ ਠੰਡੀ ਆ, ਲੈ ਸੁਭਾਅ ਦੀ।
ਵੈਰੀ ਗੁੱਡ। ਲੈ ਵੀ ਮਿੱਤਰੋ ਹਨਾ ਆਪਾਂ ਚੈੱਕ ਕਰਵਾ ਦਈਏ। ਲੈ ਖੜਾਈ ਕਰਾਂ, ਥਣ ਬਹੁਤ ਸੋਹਣਾ ਲੇਵਾ ਕੱਢੂ ਕਰਮ ਵਾਲੀ, ਤੁਸੀਂ ਚੈੱਕ ਕਰ ਲਓ ਮਿੱਤਰੋ। ਮੈਂ ਕਹਿੰਦਾ ਵੀ ਲੇਵੇ ਵੱਖੀਓ ਹਨਾ ਜਿਹੜੀ ਇਹ ਵਹਿੜਾ ਮਾਰ ਨਹੀਂ ਖਾਣਾ ਇਹਨੇ। ਬਾਕੀ ਥਣ
ਮੁੱਲ ਪੈਂਹਠ ਕਰਾ ਲਓ ਬਾਈ, ਸੱਠ ਕਰਾ ਲਓ, ਆਪਾਂ ਵਾ ਪਚਵੰਜਾ ਹਜ਼ਾਰ ਦੀ ਦੇਣੀ ਹੈ ਇਹ।
ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇਣੀ ਆ, ਰੇਟ ਹੈਗੇ ਜਮਾ ਸੈੱਟ ਮਿੱਤਰੋ। ਬਾਕੀ ਤੁਸੀਂ ਚੈੱਕ ਕਰ ਲਓ ਗਾਂ ਜਿਹੜੀ ਹੈਗੀ ਹੈ ਨਾ।
ਬਾਕੀ ਸਿਰੇ ਠੰਡੀ ਠੁੰਡੀ ਬਾਈ, ਬਾਡੀ weight ਬਹੁਤ ਚੰਗਾ ਵੱਛੀ ਦਾ।
ਲੈ ਵੀ
ਮੂਹਰੋਂ ਬਾਈ ਥਣ ਥੁਣ ਵੀ ਦਿਖਾ ਦੇ ਲੈ।
ਲੈ ਜਮਾ ਦਿਖਾਤੇ ਨੇੜੇ ਹੋ ਕੇ ਮੈਂ। ਇਹ ਆਹ ਦੇਖ ਲਓ, ਦਿਨ ਹਜੇ ਚੰਗੇ ਲੈ ਜੂਗੀ ਹਨਾ।
ਹਾਂ,
ਠੀਕ ਆ ਬਈ। ਲੈ ਵੀ ਬਣਦੇ ਕਰਾਂ ਆਪਾਂ ਦੂਜਾ ਹੋਰ ਪਸ਼ੂ ਦਿਖਾਉਣੇ ਹੈਗੇ। ਤੇ ਇੱਕ ਗੱਲ ਕਰਨ ਨੂੰ ਨਹੀਂ ਹੈਗੀ ਬਈ ਹਨਾ, ਮੈਂ ਤੁਹਾਨੂੰ ਦੱਸਾਂ ਗੱਲ ਵੀ ਵਹਿੜ ਜੇ ਕੋਈ ਬੰਦਾ ਘਰੇ ਰੱਖਣਾ ਚਾਹੁੰਦਾ ਦੁੱਧ ਨੂੰ ਹਨਾ, ਤੇ ਚੰਗੀ ਆ, ਦੁੱਧ ਵਧੀਆ ਪਾ ਦੂਗੀ ਤੇ ਦੁੱਧ ਵੀ ਇਹਦਾ ਚੰਗਾ ਰਹੂ,
ਘਰੇ ਚੋਣ ਵਾਲੀ ਬਾਈ। ਹਾਂ, ਦੂ ਬਾਈ ਨਾਲੇ ਦਾ।
ਮੱਝਾਂ ਵਰਗਾ ਹੀ ਹੋਊ ਦੁੱਧ।
ਹਾਂ ਹਾਂ ਹਾਂ,
ਠੀਕ ਆ, ਲੈ ਜਾ ਲੈ ਜਾ ਲੈ ਜਾ। ਲੈ ਵੀ ਚੌਥੇ ਨੰਬਰ ਉੱਤੇ ਨਾ ਆਪਾਂ ਤੁਹਾਨੂੰ ਆਹ ਬੈੜ ਦਿਖਾਉਣੀ ਹੈ ਜਿਹੜੀ ਸਕਰੀਨ ਤੇ ਦਿਸੀ ਜਾਂਦੀ ਹੈ, ਤਾਜੀ ਸੂਈ ਹੈ ਜਮਾ। ਤੇ ਬਾਹਰ ਵੀ ਕੱਢ ਕੇ ਦਿਖਾਵਾਂਗੇ। ਪਹਿਲਾਂ ਤੁਸੀਂ ਬੱਚੇ ਕੰਨੀ ਮੈਂ ਨਿਗਾਹ ਮਰਵਾ ਦਾਂ, ਮਗਰ ਹੈਗਾ ਬੱਚਾ। ਗੋਪੀ ਲੈ ਚੱਲ ਬਾਈ ਬਾਹਰ। ਇਹ ਇਹ ਆਹ ਦੇਖ ਸਕਦੇ ਹੋ, ਆ ਜਾਓ। ਇਹ ਆਪ ਫੇਸ ਦੀ ਕੁਆਲਿਟੀ ਇਹਦੀ ਚੈੱਕ ਕਰਵਾ ਦਈਏ। ਇਹ ਵੀ ਦੋਗਲੇ ਪੰਚ ਹੈਗੀ ਬਹਿੜ ਹੈ ਜਿਹੜੀ। ਤੇ ਇਹ ਕਿੰਨਵਾਂ ਸੂਆ ਗੋਪੀ?
ਇਹ ਇਹ ਪਹਿਲਾ ਸੂਆ ਬਾਈ, ਛੇ ਦੰਦ ਦਾ।
ਪਹਿਲਾ ਛੇ ਦੰਦ।
ਹਾਂ
ਠੀਕ ਆ, ਛੇ ਦੰਦ ਦਾ ਮਿੱਤਰੋ ਹਨਾ ਪਹਿਲਾ ਸੂਆ। ਤੇ ਮਾੜੀ ਇੱਧਰ ਨੂੰ ਮੋੜੀ ਕੇ ਨਾ ਆਪਾਂ ਥੱਲੋਂ ਦਿਖਾ ਦਈਏ, ਅੱਚ ਵੀ ਕਰਦੀ ਆ ਹਨਾ। ਥਣ ਥੁਣ ਇਹਦਾ ਵੀ ਜਿਹੜਾ ਹੈਗਾ ਚੰਗਾ ਲੱਗਿਆ ਲੇਵੇ ਨੂੰ, ਜਮਾ ਫਿਕਸ ਆਰਡਰ ਵਾਲੀ ਵਹਿੜ ਹੈਗੀ।
ਹਾਂ, ਮਟੈੜਸ ਮਟੂੜਸ ਨਹੀਂ ਆਉਂਦੀ ਬਾਈ, ਜਮਾ ਬੰਦ ਲੇਵੇ ਦੀ ਆ।
ਨਹੀਂ ਬਾਕੀ ਲੈ ਜਾ ਗੋਪੀ ਅੰਦਰ।
ਹਾਂ,
ਇਹਦਾ ਰੇਟ ਰੇਟ ਦੱਸ ਦੇ ਕਰਾ।
ਰੇਟ ਬਾਈ ਇਹ ਪਝੱਤਰ ਹਜ਼ਾਰ ਦੀ ਦੇ ਦਾਂਗੇ ਬਸ।
ਪਚੱਤਰ ਦੀ।
ਹਾਂ, ਦੁੱਧ ਵੀਹ ਤੋਂ ਬਾਈ ਕਿਲੋ ਖੁੱਲਾ ਪਾ ਦੂ।
ਠੀਕ ਆ, ਲੈ ਵੀ ਪਚੱਤਰ ਹਜ਼ਾਰ ਦੀ। ਇਹ ਹਨੇਰਾ ਆ ਗਿਆ ਇੱਥੇ ਹਨਾ, ਅਸੀਂ ਤਾਂ ਹੀ ਵੀਡੀਓ ਬਾਹਰ ਬਣਾਈ ਹੈ।
ਹਾਂ,
ਤੇ ਇਹਦੀ ਆਪਾਂ ਬਣਾਤੀ ਅੰਦਰ। ਬਾਈ ਕਹਿੰਦਾ ਪਚੱਤਰ ਦੀ। ਗੋਪੀ ਹੋ ਕਿੰਨੀ ਦੀ ਜਾਊ ਜਮਾ ਫਿਕਸ?
ਸੱਤਰ ਦੀ ਦੇ ਦਾਂਗੇ ਬਸ ਯਾਰ। ਠੰਡੀ ਠੁੰਡੀ ਬਹੁਤ ਆ ਨਾਲੇ, ਜਿਵੇਂ ਮਰਜ਼ੀ ਦਾ
ਸੱਤਰ ਦੀ। ਠੀਕ ਆ,
ਬੱਚਾ ਲਾ ਕੇ ਜੇ ਧਾਰਾਂ ਮਰਵਾਉਣੀਆਂ, ਧਾਰਾਂ ਮਰਵਾ ਕੇ ਵੀ ਦਿਖਾ ਦਿੰਦੇ ਆ।
ਨਹੀਂ ਹੁਣ ਤਾਂ ਤਾਜੀ ਸੂਈ ਆ, ਕੋਈ ਗੱਲ ਨਹੀਂ।
ਹਾਂ,
ਆਹ ਦੇਖ ਲਓ ਹਨਾ, ਬਹਿੜ ਦਾ ਕੱਦ ਕਾਠ ਬਹੁਤ ਚੰਗਾ ਹੈਗਾ, ਬਾਡੀ weight ਵੀ ਬਹੁਤ ਵਧੀਆ। ਤੇ ਆਜੋ ਨੰਬਰ ਲੈ ਕੇ ਦਿੰਦੇ। ਅੱਛਾ ਬਾਈ ਗੋਪੀ, ਜਿਵੇਂ ਹੁਣ ਆਪਦਾ ਨੰਬਰ ਦੱਸ ਦੇ, ਸੰਪਰਕ ਨੰਬਰ।
ਬਿਆਸੀ ਛੇ ਸੰਤਾਲੀ ਬਾਈ ਬਵੰਜਾ ਇੱਕ ਅੜਤਾਲੀ,
ਬਿਆਸੀ ਛੇ ਸੌ ਸੰਤਾਲੀ ਬਵੰਜਾ ਇੱਕ ਅੜਤਾਲੀ।
ਸੰਤਾਲੀ ਬਵੰਜਾ ਇੱਕ ਅੜਤਾਲੀ। ਹਾਂ ਬਾਈ,
ਠੀਕ ਆ ਬਾਈ, ਤੇ ਇੱਕ ਵਾਰੀ ਡਿਟੇਲ ਪਿੰਡ ਦੀ ਦੁਬਾਰੇ ਦੱਸ ਦੇ।
ਪਿੰਡ ਬਾਈ ਪਿੱਥੋ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ।
ਠੀਕ ਆ।
ਹਾਂ, ਦਾਣਾ ਮੰਡੀ ਕੋਲੇ ਘਰ ਆ ਆਪਣਾ।
ਠੀਕ ਹੈ।
ਹਾਂ।
ਲੈ ਵੀ ਮਿੱਤਰੋ ਹਨਾ, ਜੇ ਕੋਈ ਪਸ਼ੂ ਪਸੰਦ ਆਉਂਦਾ ਤੇ ਤਸੱਲੀ ਕਰਕੇ,
ਕੋਈ ਆਨਲਾਈਨ ਮੰਗਾਉਣੀ ਚਾਹੁੰਦਾ, ਆਨਲਾਈਨ ਵੀ ਦੇ ਦਾਂਗੇ ਆਪਾਂ ਪੂਰੀ ਤਸੱਲੀ ਨਾਲ ਬਾਈ।
ਪੂਰੀ ਤਸੱਲੀ ਨਾਲ, ਉਹ ਤਸੱਲੀ।
ਬੱਚੀਆਂ ਵੀ ਹੁੰਦੀਆਂ ਆਪਣੇ ਕੋਲੇ, ਹੀਪਰਾਂ ਬੱਚੀਆਂ ਹੁੰਦੀਆਂ, ਗੱਭਣਾਂ ਹੁੰਦੀਆਂ, ਖਾਲੀ ਹੁੰਦੀਆਂ, ਜਮਾ ਟੌਪ ਕਲਾਸ ਬੱਚੇ ਹੁੰਦੇ ਆ।
ਅੱਛਾ, ਹੁੰਦੇ ਆ, ਸਾਰੇ ਪ੍ਰਕਾਰ ਦੇ ਨਗ ਹੁੰਦੇ ਆ।
ਹਾਂ, ਜਮਾ ਸਾਰੇ ਪ੍ਰਕਾਰ ਦੇ।
ਠੀਕ ਹੈ, ਠੀਕ ਹੈ।
ਹਾਂ
ਤੇ ਲੈ ਵੀ ਮਿੱਤਰੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ ਤੇ ਅਗਲੀ ਵੀਡੀਓ 'ਚ ਫਿਰ ਮਿਲਦੇ ਆ।
ਹਾਂ,
ਉਸ ਟਾਈਮ ਤੱਕ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ।
Thank you.